ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰ ਭਾਈ ਪ੍ਰਭ ਸਿੰਘ ਜੀ, ਪ੍ਰਚਾਰਕ SGPC ਨਾਲ ਇੱਕ ਵਾਰ ਫਿਰ ਆਪ ਜੀ ਨੂੰ ਰੂਬਰੂ ਕਰਵਾ ਰਹੇ ਹਾਂ। ਤੇ ਅੱਜ ਅਸੀਂ ਕੁਝ ਦੋ ਕੁ ਮਸਲੇ ਨੇ ਜਿਨ੍ਹਾਂ ਤੇ ਗੱਲਬਾਤ ਕਰਨੀ ਹੈ ਤੇ ਉਮੀਦ ਹੈ ਕਿ ਆਪ ਸਭ ਪਿਆਰ ਬਖਸ਼ੋਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਸਾਹਿਬ ਜਿਹੜੀ ਇੱਕ ਤੇ ਕਿਸਾਨਾਂ ਦੀ ਮੀਟਿੰਗ ਹੋਈ
ਜੀ,
ਜਿਹੜੀ ਮੀਟਿੰਗ ਦੇ ਵਿੱਚ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਤੇ ਨਹੀਂ ਨਿਕਲਿਆ, ਸਰਕਾਰ ਝੁਕ ਰਹੀ ਹੈ। ਤੇ ਦੂਜੀ ਗੱਲ ਇਹ ਕਿ ਜਿਹੜਾ ਕਿਸਾਨ ਵੀਰਾਂ ਨੇ ਸਰਕਾਰ ਦਾ ਦਿੱਤਾ ਹੋਇਆ ਜੋ ਉਹਨਾਂ ਨੇ ਕਿਹਾ ਸੀ ਕਿ ਲੰਚ ਖਾ ਲਓ, ਤੇ ਸਿੱਖਾਂ ਨੇ ਇਹਨਾਂ ਨੇ ਕਿਹਾ ਕਿਸਾਨ ਵੀਰਾਂ ਨੇ ਕਿ ਅਸੀਂ ਆਪਣਾ ਪ੍ਰਸ਼ਾਦਾ ਨਾਲ ਲੈ ਕੇ ਆਏ ਹਾਂ, ਤੇ ਉਹਨਾਂ ਨੇ ਥੱਲੇ ਬੈਠ ਕੇ ਜ਼ਮੀਨ ਤੇ ਛਕਿਆ। ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ, ਤੁਸੀਂ ਕਿਸ ਨਜ਼ਰੀਏ ਨਾਲ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ ਜੀ, ਅਸੀਂ ਉਸ ਦਿਨ ਵੀ ਇਹ ਗੱਲ ਕੀਤੀ ਸੀ ਕਿ ਕੋਈ ਵੀ ਜੇਕਰ ਫੈਸਲਾ ਹੋਣਾ ਹੈ ਨਾ, ਉਹ ਕੇਵਲ ਤੇ ਕੇਵਲ ਟੇਬਲ ਤੇ ਆ ਕੇ ਹੋਣਾ ਹੈ।
ਹਾਂਜੀ, ਬਿਲਕੁਲ ਬਿਲਕੁਲ।
ਤੋ ਇਹ ਸਰਕਾਰ ਵੱਲੋਂ ਵੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਟੇਬਲ ਤੇ ਲਿਆ ਕੇ ਗੱਲਬਾਤ ਕੀਤੀ ਜਾਵੇ, ਤੇ ਕਿਸਾਨਾਂ ਦੀ ਵੀ ਇਹ ਕੋਸ਼ਿਸ਼ ਹੈ ਕਿ ਜਿਹੜਾ ਮਸਲਾ ਜਿਹੜਾ ਚੱਲ ਰਿਹਾ ਹੈ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਕਿਸੇ ਸਿਰੇ ਲਾਇਆ ਜਾਵੇ, ਸੁਲਝਾਇਆ ਜਾਵੇ।
ਹਾਂਜੀ, ਸੁਲਝਾਇਆ ਜਾਵੇ।
ਔਰ ਜਿਹੜੀ ਕੱਲ੍ਹ ਕਿਸਾਨਾਂ ਨੇ ਜਿਹੜੀ ਸਾਹਮਣੇ ਉਹਨਾਂ ਦੇ ਬੈਠ ਕੇ ਗੱਲਬਾਤ ਕੀਤੀ ਔਰ ਬੈਠਣ ਤੋਂ ਬਾਅਦ ਜਦੋਂ ਕੋਈ ਮਸਲੇ ਦਾ ਹੱਲ ਨਾ ਜਾਪਦਾ ਨਜ਼ਰ ਆਇਆ, ਔਰ ਉਹਨਾਂ ਨੇ ਜਿਹੜੀ ਰੋਟੀ ਦੀ ਆਫਰ ਕੀਤੀ, ਦੁਪਹਿਰ ਦਾ ਖਾਣਾ ਜਿਹੜਾ, ਇਹ ਬੜੀ ਵੱਡੀ ਗੱਲ ਸੀ।
ਹਾਂਜੀ,
ਮੈਂ ਇੱਥੇ ਇਹ ਜ਼ਿਕਰ ਜ਼ਰੂਰ ਕਰਾਂਗਾ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ 'ਚ।
ਔਰ ਇਤਿਹਾਸ ਕਹਿੰਦੇ ਉਸ ਨੂੰ ਹੈ ਜਿਹੜਾ ਆਪਣੇ ਆਪ ਨੂੰ ਦੁਹਰਾਵੇ।
ਦੁਹਰਾਵੇ।
18ਵੀਂ ਸਦੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਸੱਦ ਕੇ ਗੱਲਬਾਤ ਦੇ ਨਜ਼ਰੀਏ ਨਾਲ ਉਹਨੇ ਵੀ ਰਾਹ ਕੱਢਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਉਹਨੇ ਗੱਲਬਾਤ ਲਈ ਸੱਦਿਆ, ਉਹਦਾ ਇੱਕ ਉੱਥੇ ਅਹਿਲਕਾਰ ਜਿਹੜਾ ਸੀ ਉਹ ਸਿੱਖਾਂ ਦੇ ਸਾਹਮਣੇ ਬਦਾਮ ਦੀ ਪਲੇਟ ਲੈ ਕੇ ਸਾਹਮਣੇ ਹੋਇਆ। ਉਹਨੇ ਜਦੋਂ ਪਰਦਾ ਹਟਾਇਆ, ਉਹਨੇ ਕਿਹਾ ਲਓ ਜੀ ਬਦਾਮ ਛਕੋ। ਤੇ ਸਿੱਖਾਂ ਨੇ ਉੱਥੇ ਕੀ ਕੀਤਾ, ਬੜੀ ਵੱਡੀ ਗੱਲ ਸੀ। ਸਿੱਖਾਂ ਨੇ ਜਿਹੜੀ ਇੱਕ ਬੋਰੀਆਂ ਜਿਹੜੀਆਂ ਸੀ ਉਹਨਾਂ ਕੋਲ ਛੋਲਿਆਂ ਦੀਆਂ ਭਰੀਆਂ, ਉਹਨਾਂ ਨੇ ਥੱਲੇ ਚਾਦਰ ਵਿਛਾਈ ਤੇ ਛੋਲੇ ਚਾਦਰ ਤੇ ਢੇਰੀ ਕਰ ਦਿੱਤੇ।
ਵਾਹਿਗੁਰੂ।
ਤੇ ਸਿੱਖ ਕਹਿਣ ਲੱਗੇ, ਤੇਰੇ ਇਹਨਾਂ ਬਦਾਮਾਂ ਨਾਲੋਂ ਸਾਡੇ ਕਿਤੇ ਸੁਥਰੇ ਭੁੱਜੇ ਛੋਲੇ, ਠੀਕ ਹੈ, ਚਣੇ ਜਿਹਨੂੰ ਕਹਿੰਦੇ ਨੇ, ਤੇਰੇ ਇਹਨਾਂ ਬਦਾਮਾਂ ਨਾਲੋਂ ਸਾਡੇ ਕਿਤੇ ਭੁੱਜੇ ਛੋਲੇ ਜਿਹੜੇ ਨਾ ਉਹ ਚੰਗੇ ਨੇ।
ਚਨੇ, ਬਿਲਕੁਲ ਬਿਲਕੁਲ ਬਿਲਕੁਲ। ਚੰਗੇ ਨੇ, ਚੰਗੇ ਨੇ, ਬਿਲਕੁਲ।
ਠੀਕ ਹੈ, ਤੇ ਫਿਰ ਅਗਾੜੀ ਉਹ ਕਹਿੰਦੇ ਇਹ ਕਿਰਦਾਰ ਹੈ।
ਇਹ ਸਾਡਾ ਕਿਰਦਾਰ ਹੈ ਜੀ, ਇਹ ਸਾਡਾ ਕਿਰਦਾਰ ਹੈ।
ਤੋ ਉਹ ਜਿਹੜੀ ਉਦੋਂ ਉਹਨਾਂ ਨੇ ਛੋਲੇ ਛਕੇ, ਅੱਜ ਇਹਨਾਂ ਨੇ ਪ੍ਰਸ਼ਾਦਾ ਆਪਣਾ ਮੰਗਵਾ ਕੇ ਛਕਿਆ। ਕਹਿੰਦੇ ਅਸੀਂ ਤੁਹਾਡਾ ਜਿਹੜਾ ਪ੍ਰਸ਼ਾਦਾ ਕਬੂਲ ਨਹੀਂ ਕਰਦੇ। ਉਹਦਾ ਕਾਰਨ ਕੀ ਸੀ ਕਿ ਇੱਕ ਰੋਸ ਪ੍ਰਗਟ ਕੀਤਾ।
ਬਿਲਕੁਲ ਬਿਲਕੁਲ।
ਜੇ ਤੇ ਉਹਨਾਂ ਦਾ ਦਿੱਤਾ ਹੋਇਆ ਅੰਨ ਖਾ ਲੈਂਦੇ, ਪ੍ਰਸ਼ਾਦਾ ਛਕ ਲੈਂਦੇ, ਤੇ ਫੇਰ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਨਹੀਂ ਸੀ ਹੋਣੀ, ਅੱਖਾਂ ਝੁਕਾ ਕੇ ਗੱਲ ਕਰਨੀ ਪੈਣੀ ਸੀ ਕਿ ਸਾਡੇ ਕੋਲ ਖਾਂਦੇ ਨਹੀਂ ਤੇ ਸਾਡੇ ਵਿਰੋਧ ਤਾਂ ਕਰਦੇ ਪਏ।
ਬਿਲਕੁਲ ਬਿਲਕੁਲ।
ਤੋ ਇੱਕ ਬੜਾ ਵੱਡਾ ਉਹਨਾਂ ਨੇ ਇਹ ਸਿਧਾਂਤ ਜਿਹੜਾ ਸਾਡੇ ਸਾਹਮਣੇ ਲੈ ਕੇ ਆਂਦਾ ਕਿ ਜਦੋਂ ਰੋਸ ਦੇ ਵਿੱਚ ਅਸੀਂ ਹੁੰਦੇ ਹਾਂ, ਉਦੋਂ ਇਹ ਗੱਲਬਾਤ ਕਰਨ ਦਾ ਇੱਕ ਤਰੀਕਾ ਸੀ ਔਰ ਗੱਲਬਾਤ ਕਰਨ ਤੋਂ ਬਾਅਦ ਪ੍ਰਸ਼ਾਦਾ ਠੁਕਰਾਉਣ ਦਾ ਕਾਰਨ ਹੀ ਇਹ ਸੀ ਕਿ ਤੁਹਾਡੇ ਨਾਲ ਸਾਨੂੰ ਰੋਸ ਹੈ, ਸਾਨੂੰ ਤੁਹਾਡੀ ਰੋਟੀ ਵੀ ਕਬੂਲ ਨਹੀਂ, ਤੁਹਾਡੇ ਨਾਲ ਸਾਡੀ ਕੋਈ ਰੋਟੀ ਦੀ ਸਾਂਝ ਨਹੀਂ, ਸਾਨੂੰ ਰੋਟੀ ਵੀ ਕਬੂਲ ਨਹੀਂ, ਇਹ ਫਿਰ ਕਬੂਲ ਕਰਾਂਗੇ ਜੇ ਕਿਤੇ ਇਸ ਮਸਲੇ ਦਾ ਕੋਈ ਹੱਲ ਹੋਵੇ।
ਹਾਂਜੀ, ਸਾਡਾ ਕੋਈ ਰੋਟੀ ਦੀ ਸਾਂਝ ਨਹੀਂ ਤੁਹਾਡੀ ਨਾਲ ਸਰ। ਤੇ ਭਾਈ ਸਾਹਿਬ, ਇਹਦੇ ਵਿੱਚ ਇਹ ਤੇ ਉਹਨਾਂ ਨੇ ਬਹੁਤ ਸੋਹਣਾ ਕਦਮ ਉਠਾਇਆ, ਸ਼ਲਾਘਾਯੋਗ ਕਦਮ ਹੈ ਕਿ ਇਹ ਉਠਾਉਣਾ ਵੀ ਲਾਜ਼ਮੀ ਸੀ, ਕਿਉਂਕਿ ਜਦ ਸਾਡੇ ਕੋਲੇ ਸਾਡੇ ਸਿੱਖ ਭਰਾਵਾਂ ਨੇ ਜਾਂ ਹੋਰ ਵੀ ਜਿੰਨੇ ਵੀ ਵੀਰਾਂ ਨੇ ਕਿਸਾਨ ਵੀਰਾਂ ਦਾ ਸਾਥ ਦਿੱਤਾ ਜਾਂ ਉੱਥੇ ਬੈਠੇ ਹੋਏ ਨੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਕਰਵਾ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।
ਜੀ।
ਅਤੇ ਦੂਜੀ ਗੱਲ ਇਹ ਕਿ ਜਿਹੜਾ ਅੱਜ ਗੌਰਮੈਂਟ ਸਰਕਾਰ ਇਸ ਸੰਘਰਸ਼ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਵਾਰ-ਵਾਰ ਕੋਝੀਆਂ ਚਾਲਾਂ ਚੱਲ ਰਹੀ ਹੈ। ਜਿਵੇਂ ਕਿ ਅੱਜ ਕੁਝ ਰਾਤੀ ਬੰਦੇ ਵੀ ਫੜੇ ਗਏ ਨੇ ਜਿਹੜੇ ਗੌਰਮੈਂਟ ਦੇ ਸੀ, ਕਿ ਉੱਥੇ ਜਾ ਕੇ ਜਿਵੇਂ ਕੁੜੀਆਂ ਨੇ ਵੀ ਮੁੰਡਿਆਂ ਦੇ ਵਿੱਚ ਜਾਣਾ ਕੀਤਾ ਕਿ ਸਾਨੂੰ ਕੋਈ ਭੈੜਾ ਕਮੈਂਟ ਕਰੇਗਾ, ਅਸੀਂ ਉਹਦੀ ਵਿਰੋਧਤਾ ਕਰਕੇ ਉੱਥੇ ਇਹ ਗੱਲ ਕਵਾਂਗੇ ਕਿ ਸਾਨੂੰ ਛੇੜਿਆ ਜਾ ਰਿਹਾ, ਅਸੀਂ ਇਸ ਸੰਘਰਸ਼ ਦੇ ਵਿੱਚ ਸੇਫ ਨਹੀਂ ਹੈਗੇ, ਹੈ ਨਾ। ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਜਿਹੜਾ ਉਹ ਸੰਘਰਸ਼ ਦੇ ਵਿੱਚ ਮੁੰਡੇ ਆਏ ਨੇ ਉਹ ਹੁੱਲੜਬਾਜ਼ੀ ਕਰ ਰਹੇ ਨੇ। ਤੇ ਤੁਹਾਡੀ ਇਹਦੇ ਤੇ ਕੀ ਪ੍ਰਤੀਕਿਰਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਭਾਈ ਸਾਹਿਬ ਕਿ ਜਦੋਂ ਲਹਿਰਾਂ ਉੱਠਦੀਆਂ ਨੇ, ਲਹਿਰਾਂ ਨੂੰ ਦਬਾਉਣ ਦੇ ਲਈ, ਅੰਦੋਲਨਾਂ ਨੂੰ ਖਤਮ ਕਰਨ ਦੇ ਲਈ ਬੜਾ ਕੁਝ ਸਰਕਾਰ ਯਤਨ ਕਰਦੀ ਹੈ, ਹਥਕੰਡੇ ਅਪਣਾਉਂਦੀ ਹੈ ਔਰ ਸਰਕਾਰ ਨੇ ਕਰਨਾ ਵੀ ਹੁੰਦਾ ਹੈ।
ਕਰਦੀ ਹੈ, ਹਾਂਜੀ, ਬਿਲਕੁਲ ਬਿਲਕੁਲ ਜੀ, ਹੁੰਦਾ ਬਿਲਕੁਲ,
ਵੇਖੋ, ਅੰਦੋਲਨ ਨੂੰ ਖਤਮ ਕਰਨ ਦੇ ਚਾਰ ਕੁ ਤਰੀਕੇ ਹੁੰਦੇ ਨੇ। ਜਾਂ ਤੇ ਜਿਹੜਾ ਮਸਲਾ ਉੱਠਿਆ ਉਹਨੂੰ ਸੁਲਝਾ ਲਿਆ ਜਾਵੇ, ਠੀਕ ਹੈ, ਜਾਂ ਤੇ ਫਿਰ ਡਾਂਗ ਮਾਰ ਕੇ ਜਾਂ ਸੋਟੇ ਮਾਰ ਕੇ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਵੇ, ਠੀਕ ਹੈ, ਔਰ ਜਾਂ ਫਿਰ ਜਿਹੜਾ ਆ ਵਿੱਚ ਘੁਸਪੈਠ ਕੀਤੀ ਜਾਵੇ, ਬੰਦੇ ਖਰੀਦ ਲਏ ਜਾਣ, ਠੀਕ ਹੈ, ਜਾਂ ਫਿਰ ਇਸ ਤਰੀਕੇ ਨਾਲ ਜਿਹੜਾ ਉਦੋਂ ਉੱਥੇ ਹੋਇਆ ਹੈ ਕਿ ਰਾਤ 10 ਮੁੰਡੇ ਫੜੇ ਨੇ ਉੱਥੇ, ਅਸੀਂ ਵੀ ਸਿੰਘੂ ਬਾਰਡਰ ਤੇ ਉੱਥੇ ਮੌਜੂਦ ਸਾਂ ਔਰ ਜੀ ਅਸੀਂ ਜਾ ਕੇ ਆਏ ਉੱਥੇ ਸਿੰਘੂ ਬਾਰਡਰ ਤੇ, ਅਸੀਂ ਸਾਰੇ ਹਾਲਾਤ ਦੇਖੇ ਔਰ ਉਹ ਮਾਹੌਲ ਬਹੁਤ ਵਧੀਆ, ਬੜਾ ਸ਼ਾਂਤੀਪੂਰਵਕ ਮਾਹੌਲ, ਔਰ ਮੈਂ ਕਹਿੰਦਾ ਇਹ ਸ਼ਲਾਘਾਯੋਗ, ਇਹ ਬੜੀ ਇੱਕ ਥਾਪੜਾ ਦੇਣਾ ਬਣਦਾ ਹੈ।
ਹਾਂਜੀ, ਖਤਮ ਕਰ ਦਿੱਤਾ ਜਾਵੇ, ਭਜਾ ਦਿੱਤਾ ਜਾਵੇ, ਹਾਂਜੀ ਬਿਲਕੁਲ, ਹਾਂਜੀ। ਅੱਛਾ, ਆਪ ਜੀ ਜਾ ਕੇ ਆਏ ਹੋ ਉੱਥੇ? ਜੀ, ਤੁਹਾਨੂੰ ਕਿਵੇਂ ਦਾ ਮਾਹੌਲ ਲੱਗਾ ਉੱਥੇ?
ਇਹਦੇ ਵੱਡੇ ਇਕੱਠ ਨੂੰ ਕੰਟਰੋਲ ਦੇ ਵਿੱਚ ਰੱਖਿਆ ਹੈ, ਕਾਨੂੰਨ ਦੇ ਵਿੱਚ ਰੱਖਿਆ ਹੈ, ਨਿਯਮ ਦੇ ਵਿੱਚ ਰੱਖਿਆ ਹੈ। ਨਹੀਂ ਤੇ ਪੁਲਿਸ ਵੀ ਐਡੇ ਵੱਡੇ ਇਕੱਠ ਨੂੰ ਕੰਟਰੋਲ ਦੇ ਵਿੱਚ ਨਹੀਂ ਰੱਖ ਪਾਉਂਦੀ, ਇਹ ਆਪਣੇ ਆਪ ਹੀ ਕੰਟਰੋਲ ਦੇ ਵਿੱਚ ਹੈ।
ਬਿਲਕੁਲ,
ਨਾ ਉੱਥੇ ਕਿਸੇ ਰਕਮ ਦੀ ਕੋਈ ਹੁੱਲੜਬਾਜ਼ੀ ਹੈ, ਨਾ ਕੋਈ ਉਸੇ ਕਿਸੇ ਨੂੰ ਕੋਈ ਵੱਧ ਘੱਟ ਬੋਲਿਆ ਜਾਂਦਾ ਹੈ।
ਹਾਂਜੀ
ਉੱਥੇ ਔਰਤਾਂ ਵੀ ਬੜੇ ਮਹਿਫੂਜ਼ ਤਰੀਕੇ ਦੇ ਨਾਲ, ਬੜੇ ਸੇਫਲੀ, ਬੜੇ ਵਧੀਆ ਢੰਗ ਦੇ ਨਾਲ ਉੱਥੇ ਵਿੱਚ ਵਿਚਰ ਰਹੀਆਂ ਨੇ।
ਤੇ ਇਹ ਕੇਵਲ ਤੇ ਕੇਵਲ ਇਹ ਜਿਹੜੀਆਂ,
ਔਰ ਮੈਂ ਕਹਿੰਦਾ ਇਹ ਸਾਡਾ ਇੱਕ ਕਰੈਕਟਰ ਨਿਕਲ ਕੇ ਸਾਹਮਣੇ ਭਾਈ ਸਾਹਿਬ ਆਉਂਦਾ ਪਿਆ ਹੈ ਔਰ ਇਹ ਕੋਝੀਆਂ ਚਾਲਾਂ ਕੀਤੀਆਂ ਜਾਂਦੀਆਂ ਨੇ।
ਬਿਲਕੁਲ, ਵੇਖੋ ਜੀ, ਇਹ ਬੜੀ ਸਤਿਗੁਰੂ ਦੀ ਦਸ਼ਮੇਸ਼ ਪਿਤਾ ਜੀ ਦੀ ਬੜੀ ਰਹਿਮਤ ਹੈ ਕਿ ਸਤਿਗੁਰੂ ਜੀ ਨੇ ਸਾਨੂੰ ਇਹ ਹੁਕਮ ਲਾਇਆ ਕਿ ਪਰ ਨਾਰੀ ਕੋ ਮਾਤ ਬਖਾਨੇ, ਪਰ ਬੇਟੀ ਕੋ ਬੇਟੀ ਜਾਣੇ, ਪਰ ਨਾਰੀ ਕੋ ਮਾਤ ਬਖਾਨੇ। ਠੀਕ ਹੈ ਜੀ। ਤੇ ਅੱਜ ਅਸੀਂ ਟੀਵੀ ਚੈਨਲਾਂ ਤੇ ਵੀ ਵੇਖ ਰਹੇ ਹਾਂ, ਜਗ੍ਹਾ ਜਗ੍ਹਾ ਰਿਪੋਰਟਿੰਗ ਵੀ ਹੋ ਰਹੀ ਹੈ। ਜਿੰਨੇ ਵੀ ਸਾਡੇ ਵੀਰ ਨੇ ਉਹ ਉੱਥੇ ਇਸ ਨਜ਼ਰੀਏ ਨਾਲ ਨਹੀਂ ਆਏ ਜਾਂ ਇਸ ਮਨ ਵਿੱਚ ਕੋਈ ਐਸਾ ਸੰਕਲਪ ਲੈ ਕੇ ਨਹੀਂ ਆਏ ਕਿ ਅਸੀਂ ਉੱਥੇ ਕੁਝ ਗਲਤ ਹਰਕਤ ਵਾਸਤੇ ਜਾ ਰਹੇ ਹਾਂ। ਉਹ ਕੇਵਲ ਤੇ ਕੇਵਲ ਇਸ ਕਰਕੇ ਆਏ ਨੇ ਕਿ ਅਸੀਂ ਉੱਥੇ ਜਿਸ ਨਿਸ਼ਚੇ ਨਾਲ ਗਏ ਹਾਂ, ਇਹ ਤਿੰਨੋਂ ਬਿੱਲ ਰੱਦ ਕਰਵਾਉਣ ਵਾਸਤੇ ਆਏ ਹਾਂ। ਇਹ ਜਿੰਨੀਆਂ ਵੀ ਇੱਥੇ ਮਾਈਆਂ ਆਈਆਂ ਨੇ ਜਾਂ ਛੋਟੀ ਉਮਰ ਦੀਆਂ ਬੇਟੀਆਂ ਬੱਚੀਆਂ ਆਈਆਂ ਨੇ, ਉਹ ਸਾਡੀਆਂ ਭੈਣਾਂ ਨੇ ਤੇ ਵੱਡੀ ਉਮਰ ਦੀਆਂ ਸਾਡੀਆਂ ਮਾਵਾਂ ਨੇ।
ਪਰ ਫਿਰ ਵੀ ਸਰਕਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਐਸੀ ਚਾਲ ਚੱਲ ਰਹੀ ਹੈ, ਜਿਵੇਂ ਕਿ ਪਿੱਛੇ ਵਿੱਚ ਕੱਲ੍ਹ ਖਬਰ ਆ ਰਹੀ ਸੀ ਕਿ ਜਿਵੇਂ ਕੁਝ ਬੰਦੇ ਜਿਹੜੇ ਠੇਕਿਆਂ ਦੇ ਲਾਗੇ ਲਾਗੇ ਜਿਹੜੇ ਠੇਕੇ ਨੇ ਉਹਨਾਂ 'ਤੇ ਸ਼ਰਾਬ 50% ਕਰ ਦਿੱਤੀ ਗਈ ਹੈ ਤਾਂ ਕਿ ਲੋਕ ਉੱਥੇ ਉਸ ਸ਼ਰਾਬ ਨੂੰ ਪੀਣ ਤੇ ਆਪਸ ਵਿੱਚ ਲੜਾਈ ਹੋ ਜਾਵੇ ਜਾਂ ਕੋਈ ਐਸੀ ਚਾਲ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਮੈਂ ਇੱਕੋ ਗੱਲ ਆਪ ਜੀ ਨੂੰ ਕਹਿਣਾ ਚਾਹਾਂਗਾ ਕਿ ਸਾਡੇ ਨੌਜਵਾਨ, ਸਾਡੇ ਬਜ਼ੁਰਗ, ਖਾਸ ਕਰਕੇ ਨੌਜਵਾਨ ਯੰਗ ਜਨਰੇਸ਼ਨ ਜਿਹੜੀ ਹੈ, ਉਹ ਇਸ ਪੱਖੋਂ ਸੁਚੇਤ ਹੈ ਕਿ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਇਹ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੈ, ਛੋਟਾ ਵੱਡਾ ਕੰਮ ਨਹੀਂ।
ਜੀ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਸਾਰੀਆਂ ਕੌਮ ਦੀ, ਸਾਰੇ ਸਿੱਖ ਕਿਸਾਨ ਜਥੇਬੰਦੀਆਂ ਦਾ ਧਿਆਨ ਜਿਹੜਾ ਹੈ ਉਹ ਕੇਵਲ ਤੇ ਕੇਵਲ ਇਹਨਾਂ ਸੰਘਰਸ਼ਾਂ ਦੇ ਉੱਪਰ ਜਿਹੜਾ ਹੈ ਉਹ ਲੱਗਾ ਹੋਇਆ, ਘਰਾਂ ਦੇ ਵਿੱਚ ਬੈਠ ਕੇ ਲੋਕ ਵੇਖ ਰਹੇ ਨੇ।
ਜੀ, ਲੱਗਾ ਹੋਇਆ, ਹਾਂਜੀ,
ਤੋ ਇਹ ਕਿਸਾਨ ਆਗੂ ਔਰ ਮਗਰ ਜਿਹੜਾ ਹਜੂਮ ਇਕੱਠ ਜਿਹੜਾ ਵਰਤ ਰਿਹਾ ਹੈ, ਉਹ ਆਪਣੇ ਆਪ ਨੂੰ ਬੜਾ ਸੁਚੱਜੇ ਤਰੀਕੇ ਦੇ ਨਾਲ ਉੱਥੇ ਲੈ ਕੇ ਚੱਲ ਰਿਹਾ ਹੈ ਔਰ ਜ਼ਿੰਮੇਵਾਰੀ ਸਮਝ ਰਿਹਾ ਹੈ ਕਿ ਸਾਡੀ ਕੋਈ ਜ਼ਿੰਮੇਵਾਰੀ ਹੈ, ਸਾਡੇ ਕੋਈ ਮੋਢਿਆਂ ਤੇ ਭਾਰ ਹੈ।
ਪੇਸ਼ ਕਰ ਰਿਹਾ, ਸਮਝ ਜੀ, ਹਰ ਬੰਦਾ ਜੀ
ਔਰ ਉਹ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਮੈਂ ਉੱਥੇ ਦੇਖਿਆ ਕਿ ਉਹ ਕਿਵੇਂ ਰਾਤ ਨੂੰ ਫਿਰ ਪਹਿਰਾ ਵੀ ਦਿੰਦੇ ਨੇ, ਨੌਜਵਾਨ ਸਾਡੇ ਜਾਗਦੇ ਵੀ ਨੇ ਕਿ ਐਸੀ ਕੋਈ ਕੋਝੀ ਕੋਈ ਹਰਕਤ ਨਾ ਕਰੇ ਜਿਹਦੇ ਨਾਲ ਸੰਘਰਸ਼ ਦਾ ਜਿਹੜਾ ਨਾਮ ਬਦਨਾਮ ਹੋਵੇ, ਭਲਕੇ ਜਿਹੜਾ ਹੈ ਕੋਈ ਸਾਨੂੰ ਬੁਰਾ ਭਲਾ ਕਵੇ ਕਿ ਵੇਖੋ ਸੰਘਰਸ਼ ਦੇ ਵਿੱਚ ਤੇ ਜਿਹੜੀ ਆਹ ਕੁਝ ਹੋ ਰਿਹਾ ਹੈ, ਇੱਥੇ ਬੁਰਾ ਕੁਝ ਕੀਤਾ ਜਾ ਰਿਹਾ ਹੈ।
ਜੀ ਕਿ ਕੋਈ ਐਸੀ ਹਰਕਤ ਨਾ ਕਰ ਜਾਵੇ, ਨਾ ਕਰੇ ਜੀ। ਜੀ ਵੇਖੋ, ਸਰਕਾਰ ਹੁਣ ਤੱਕ ਜਦੋਂ ਵੀ ਕੋਈ ਸੰਘਰਸ਼ ਉੱਠਿਆ ਹੈ, ਭਾਵੇਂ ਉਹ 1984 ਦਾ ਹੈ ਜਾਂ ਕੋਈ ਵੀ ਹੈ, ਤੇ ਉਹਨੂੰ ਖਤਮ ਕਰਨ ਵਾਸਤੇ ਸਰਕਾਰ ਨੇ ਬਹੁਤ ਕੁਝ ਕੀਤਾ।
ਜੀ
ਸਹੀ ਬੰਦਿਆਂ ਨੂੰ ਬਦਨਾਮ ਕਰਨ ਵਾਸਤੇ ਆਪਣੇ ਬੰਦੇ ਵਿੱਚ ਰਲਾ ਦੇਣੇ ਤੇ ਉਹਨਾਂ ਸਹੀ ਬੰਦਿਆਂ ਨੂੰ ਬਦਨਾਮ ਕਰਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਇਹ ਸਰਕਾਰ ਦੀ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਹੁਣ ਤੱਕ ਦੀ। ਤੇ ਇੱਕ ਆਖਰੀ ਸਵਾਲ ਭਾਈ ਸਾਹਿਬ ਜਿਹੜਾ ਅਸੀਂ ਅਹਿਮ ਕਰਨਾ ਹੈ ਕਿ ਜਿਵੇਂ ਅੱਜ ਕੱਲ੍ਹ ਜਿਹੜੇ ਪਦਮ ਵਿਭੂਸ਼ਣ ਜਿਹੜੇ ਪੁਰਸਕਾਰ ਵਾਪਸ ਕੀਤੇ ਜਾ ਰਹੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਵੀ ਇੱਕ ਨਾ ਇਹ ਰੋਸ ਦਾ ਇੱਕ ਰੋਸ ਜ਼ਾਹਿਰ ਕਰਨ ਦਾ ਇੱਕ ਤਰੀਕਾ ਹੁੰਦਾ ਹੈ।
ਜੀ
ਨਵਾਬ ਕਪੂਰ ਸਿੰਘ ਨੂੰ ਜਦੋਂ ਨਵਾਬੀ ਮਿਲੀ ਸੀ, ਉਹਨੇ ਪੰਜਾਂ ਪਿਆਰਿਆਂ ਦੇ ਪੈਰਾਂ ਨੂੰ ਛੁਹਾ ਕੇ ਨਵਾਬੀ ਲਈ ਸੀ।
ਜੀ।
ਉਹਨੇ ਇਹ ਗੱਲ ਕਹੀ ਸੀ ਕਿ ਨਵਾਬੀ ਨੂੰ ਅਸੀਂ ਠੋਕਰ ਮਾਰਦੇ, ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਇਹ ਸਾਡੀ ਪੈਰ ਜੁੱਤੀ ਦੇ ਬਰਾਬਰ ਹੈ।
ਜ਼ਰੂਰਤ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ
ਠੀਕ ਹੈ ਜੀ। ਔਰ ਉਹਨੇ ਇਹ ਵੀ ਗੱਲ ਨਾਲ ਕਹੀ ਸੀ ਕਿ ਇਹ ਤਾਂ ਮੈਂ ਤਾਂ ਲੈਂਦਾ ਪਿਆ ਹੈ ਕਿ ਇਹ ਪੰਜਾਂ ਪਿਆਰਿਆਂ ਦਾ ਹੁਕਮ ਹੋ ਗਿਆ ਤੇ ਪੰਜਾਂ ਪਿਆਰਿਆਂ ਦੇ ਵਿੱਚ ਗੁਰੂ ਵਰਤਦਾ ਹੈ ਤੇ ਗੁਰੂ ਦਾ ਹੁਕਮ ਪੰਜਾਂ ਪਿਆਰਿਆਂ 'ਚ ਵਰਤਦਾ ਹੈ, ਮੈਂ ਇਹ ਹੁਕਮ ਨਹੀਂ ਮੋੜ ਸਕਦਾ।
ਬਿਲਕੁਲ। ਹੁਕਮ ਨਹੀਂ ਮੋੜ ਸਕਦੇ, ਹੁਕਮ ਨਹੀਂ ਮੋੜ ਸਕਦੇ ਗੁਰੂ ਦਾ। ਜੀ ਬਿਲਕੁਲ,
ਤੋ ਇਹ ਨਵਾਬੀਆਂ ਜਿਹੜੀਆਂ ਐ ਸਾਨੂੰ ਸ਼ੁਰੂ ਤੋਂ ਇਹ ਗੁੜ੍ਹਤੀ ਦੇ ਵਿੱਚ ਮਿਲੀਆਂ ਨੇ, ਪਰ ਇਹ ਰੋਸ ਦਾ ਇੱਕ ਤਰੀਕਾ ਹੈ ਔਰ ਮੈਂ ਕਹਿੰਦਾ ਬੜੀ ਵਧੀਆ ਗੱਲ ਹੈ।
ਮਿਲੀਆਂ ਨੇ, ਬਿਲਕੁਲ ਬਿਲਕੁਲ,
ਇਹ ਸ਼ੁਰੂ ਤੋਂ 84 ਦੇ ਵਿੱਚ ਜੋ ਅਟੈਕ ਹੋਇਆ ਸੀ, ਭਗਤ ਪੂਰਨ ਸਿੰਘ ਨੇ ਵੀ ਆਪਣਾ ਜਿਹੜਾ ਅਵਾਰਡ ਸਰਕਾਰ ਨੂੰ ਵਾਪਸ ਕਰ ਦਿੱਤਾ ਸੀ।
ਵਾਪਸ ਕਰ ਦਿੱਤਾ ਸੀ ਜੀ।
ਠੀਕ ਹੈ। ਔਰ ਹੁਣ ਸਮਾਂ ਫਿਰ ਆ ਗਿਆ। ਬੇਸ਼ੱਕ ਕੋਈ, ਮੈਂ ਇਹ ਵੀ ਚਲੋ ਨਾਲ ਕਹਿ ਦਿੰਦਾ, ਬਹੁਤੇ ਕਈ ਰਾਜਨੀਤਿਕ ਲਾਹੇ ਲਈ ਵੀ ਕਰਦੇ ਨੇ, ਪਰ ਐਸੀਆਂ ਕੋਈ ਸ਼ਖਸੀਅਤਾਂ ਵੀ ਹੈਗੀਆਂ ਨੇ ਜਿਹੜੀਆਂ ਵਾਕਿਆ ਹੀ ਰੋਸ ਵਜੋਂ ਜਿਹੜਾ ਹੈ ਉਹ ਅਵਾਰਡ ਵਾਪਸ ਕਰਦੀਆਂ। ਜਿਵੇਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਉਹਨਾਂ ਨੇ ਕੱਲ੍ਹ ਇਹ ਅਨਾਉਂਸ ਕੀਤਾ ਹੈ, ਉਹਨਾਂ ਨੇ ਵੀ ਜਿਹੜਾ ਹੈ ਕਾਰ ਸੇਵਾ ਖਡੂਰ ਸਾਹਿਬ ਵਾਲੇ, ਉਹਨਾਂ ਨੇ ਆਪਣਾ ਪੁਰਸਕਾਰ ਪਦਮ ਸ਼੍ਰੀ ਉਹਨਾਂ ਨੂੰ ਵਾਤਾਵਰਨ ਦੇ ਉੱਪਰ ਮਿਲਿਆ ਸੀ ਔਰ ਉਹਨਾਂ ਨੇ ਉਹ ਵਾਪਸ ਦੇਣ ਦਾ ਫੈਸਲਾ ਜਿਹੜਾ ਉਹ ਕਰ ਲਿਆ।
ਭਾਈ ਸਾਹਿਬ ਦੇ ਕਹਿਣ ਤੋਂ ਜੀ ਜੀ ਹਾਂਜੀ, ਆਪਣਾ ਪੁਰਸਕਾਰ ਹਾਂਜੀ ਮਿਲਿਆ ਸੀ, ਹਾਂਜੀ, ਵਾਪਸ ਕੀਤਾ ਸੀ। ਜਿਵੇਂ ਭਾਈ ਸਾਹਿਬ ਕਹਿ ਰਹੇ ਨੇ ਕਿ ਇਹ ਰੋਸ ਵਜੋਂ ਕੀਤਾ ਜਾ ਰਿਹਾ ਹੈ ਅਤੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ। ਦੋ ਗੱਲਾਂ ਭਾਈ ਸਾਹਿਬ ਨੇ ਅਹਿਮ ਕਹੀਆਂ ਨੇ। ਤੇ ਇਤਿਹਾਸ ਦੁਹਰਾਉਂਦਾ ਕਿਵੇਂ ਹੈ? ਜਿਵੇਂ ਅੱਜ ਆਪਾਂ ਵੇਖਿਆ ਕਿ ਕਿਸਾਨ ਵੀਰਾਂ ਨੇ ਸਰਕਾਰ ਦੇ, ਗੌਰਮੈਂਟ ਦੇ ਖਾਣੇ ਨੂੰ ਲੈਣ ਤੋਂ ਮਨਾ ਕਰ ਦਿੱਤਾ। ਉਹਦੀ ਵਜ੍ਹਾ ਸੀ ਕਿ ਜਿਵੇਂ ਦੱਸਿਆ ਭਾਈ ਸਾਹਿਬ ਨੇ ਕਿ ਨਵਾਬ ਕਪੂਰ ਸਿੰਘ ਜੀ ਨੇ ਇਹ ਗੱਲ ਕਹੀ ਕਿ ਪੰਜ ਪਿਆਰਿਆਂ ਨੇ ਉਹਨਾਂ ਦੇ ਚਰਨਾਂ ਨੂੰ ਛੁਹਾ ਕਰਕੇ ਨਵਾਬ ਦੀ ਜਿਹੜੀ ਪੋਸ਼ਾਕ ਸੀ ਉਹ ਪਹਿਨੀ ਗਈ। ਉਹਦੇ ਕਹਿਣ ਤੋਂ ਸਿੱਧਾ ਸਿੱਧਾ ਮਕਸਦ ਇਹ ਸੀ ਕਿ ਸਾਨੂੰ ਇਸ ਨਵਾਬੀ ਦੀ ਕੋਈ ਲੋੜ ਨਹੀਂ, ਪਰ ਜੇ ਤੁਸੀਂ ਦਿੰਦੇ ਵੀ ਹੋ ਤੇ ਇਹ ਨਵਾਬੀ ਤੁਹਾਡੀ ਸਾਡੇ ਪੰਜ ਪਿਆਰਿਆਂ ਦੇ, ਸਾਡੇ ਗੁਰੂ ਦੇ ਚਰਨਾਂ ਵਿੱਚ ਹੈ, ਸਾਡੇ ਗੁਰੂ ਦੀ ਜੁੱਤੀ ਤੋਂ ਉੱਪਰ ਤੁਹਾਡੀ ਨਵਾਬੀ ਨਹੀਂ ਹੈ। ਇਹ ਇਤਿਹਾਸ ਨੂੰ ਆਪਣੇ ਆਪ ਨੂੰ ਦੁਹਰਾਇਆ ਹੈ। ਸਿੱਖਾਂ ਨੇ ਇਹ ਗੱਲ ਦੱਸ ਦਿੱਤੀ ਹੈ, ਕਿਸਾਨ ਵੀਰਾਂ ਨੇ, ਕਿ ਜਿਹੜਾ ਲੰਗਰ ਪ੍ਰਸ਼ਾਦਾ ਤੇ ਅਸੀਂ ਲੋਕਾਂ ਨੂੰ ਆਪ ਲੰਗਰ ਲਾ ਲਾ ਕੇ ਵਰਤਾਉਂਦੇ ਹਾਂ, ਤੁਸੀਂ ਸਾਨੂੰ ਕੀ ਲੰਗਰ ਛਕਾਓਗੇ? ਤੇ ਇਹ ਬਹੁਤ ਬੜੀ ਵਧੀਆ ਗੱਲ ਕੀਤੀ ਹੈ। ਤੇ ਭਾਈ ਸਾਹਿਬ ਜੀ, ਤੁਸੀਂ ਹੁਣ ਆਖਰੀ ਕੀ ਕਹਿਣਾ ਚਾਹੋਗੇ, ਸਾਡੇ ਜਿਹੜੇ ਸਰੋਤੇ ਨੇ ਰੱਬ ਵਰਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਅਸੀਂ ਸੰਘਰਸ਼ ਨੂੰ ਹੋਰ ਸੁਚਾਰੂ ਢੰਗ ਨਾਲ ਚਲਾ ਸਕਦੇ ਹਾਂ?
ਮੈਂ ਇਹ ਗੱਲ ਜ਼ਰੂਰ ਕਹਾਂਗਾ, ਵੇਖੋ ਅੱਗੇ ਤੇ ਵੀਰ ਜੀ ਅਸੀਂ ਕਹਿੰਦੇ ਹਾਂ ਕਿ ਆਓ ਜੁੜੋ ਸੰਘਰਸ਼ ਦੇ ਵਿੱਚ, ਇਹ ਆਪਾਂ ਗੱਲ ਕਹਿੰਦੇ ਆਏ।
ਬਿਲਕੁਲ। ਕਹਿੰਦੇ ਆਏ ਹਾਂ, ਬਿਲਕੁਲ ਬਿਲਕੁਲ, ਬੇਨਤੀ ਕੀਤੀ।
ਹੁਣ ਇੱਕ ਨਾ ਵਹਿਣ ਤੁਰ ਤੁਰਿਆ ਹੈ ਵਹਿਣ ਜਿਵੇਂ ਵਗ ਪੈਂਦਾ ਹੈ ਨਾ ਕੋਈ, ਹੁਣ ਆਪ ਮੁਹਾਰੇ ਲੋਕ ਜਿਹੜੇ ਸੰਘਰਸ਼ ਦੇ ਨਾਲ ਜੁੜ ਰਹੇ ਨੇ, ਚਾਹੇ ਉਹ ਬਿਹਾਰ ਹੈ, ਰਾਜਸਥਾਨ ਹੈ, ਮੱਧ ਪ੍ਰਦੇਸ਼ ਹੈ, ਕੋਈ ਐਸਾ
ਇਕੱਲੇ ਦੇਸ਼ ਦੀ ਗੱਲ ਨਹੀਂ ਹੈ, ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਵੇਖੋ ਕਿਸਾਨਾਂ ਵੀਰਾਂ ਨੇ ਸਮਰਥਨ ਹੋ ਰਿਹਾ ਹਰ ਜਗ੍ਹਾ,
ਹਰ ਜਗ੍ਹਾ, ਅਮਰੀਕਾ, ਕੈਨੇਡਾ, ਕੋਈ ਐਸੀ ਜਗ੍ਹਾ ਨਹੀਂ, ਜੁੜੇ ਹੋਏ ਨੇ। ਹੁਣ ਬਸ ਮੈਂ ਸਿਰਫ ਇੱਕ ਗੱਲ ਜ਼ਰੂਰ ਇੰਨੀ ਕੁ ਕਹਾਂਗਾ ਕਿ ਹੁਣ ਇਹ ਜਿਹੜਾ ਸਾਡਾ ਸੰਘਰਸ਼ ਹੈ ਚਰਮ ਸੀਮਾ ਤੇ ਹੈ। ਠੀਕ ਹੈ, ਇਹ ਹੁਣ ਸਿਖਰਾਂ ਤੇ ਹੈ। ਹੁਣ ਇੱਥੇ ਸਿਰਫ ਇੰਨਾ ਕੁ ਖਿਆਲ ਰੱਖਣ ਦੀ ਲੋੜ ਹੈ ਕਿ ਅਸੀਂ ਕਿਤੇ ਕੋਈ ਜੋਸ਼ ਦੇ ਵਿੱਚ ਕਿਤੇ ਕੋਈ ਗਲਤੀ ਨਾ ਕਰ ਜਾਈਏ, ਹੋਸ਼ ਨਾਲ ਰੱਖੀਏ ਜੋਸ਼ ਦੇ, ਜੋਸ਼ ਵੀ ਜ਼ਰੂਰੀ ਹੈ, ਪਰ ਜੋਸ਼ ਦੇ ਨਾਲ ਇਹਨਾਂ ਸੰਘਰਸ਼ਾਂ ਦੇ ਵਿੱਚ ਹੋਸ਼ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹੁਣ ਚਰਮ ਸੀਮਾ ਤੇ ਅਸੀਂ ਜਿੱਤ ਦੇ ਬੜੇ ਨੇੜੇ ਆ ਗਏ ਹਾਂ ਔਰ ਅਸੀਂ ਬੜੇ ਸੁਚੱਜੇ ਤਰੀਕੇ ਦੇ ਨਾਲ, ਸੁਚੇਤ ਢੰਗ ਦੇ ਨਾਲ, ਵਧੀਆ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਜਿਹੜਾ ਉਹ ਨਾਲ ਰੱਖੀਏ।
ਹੋਸ਼ ਨਾ ਖੋ ਕੇ ਜਾਂ ਥਿੜਕ ਨਾ ਜਾਈਏ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਵੇਖੋ ਜੀ, ਜਿਵੇਂ ਅੱਜ ਭਾਈ ਸਾਹਿਬ ਨੇ ਦੱਸਿਆ ਕਿ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਤੇ ਇਹ ਬਿਲਕੁਲ ਸਹੀ ਗੱਲ ਹੈ ਭਾਈ ਸਾਹਿਬ ਦੀ, ਕਿਉਂਕਿ ਸਰਕਾਰ ਹਰ ਮੁਮਕਿਨ ਕੋਸ਼ਿਸ਼ ਕਰੇਗੀ, ਹਰ ਨਾਮੁਮਕਿਨ ਕੋਸ਼ਿਸ਼ ਕਰੇਗੀ ਕਿ ਜਿਹੜੀਆਂ ਇਹ ਸੰਘਰਸ਼ ਨੂੰ ਖਿਲਾਰਿਆ ਜਾਵੇ, ਸੰਘਰਸ਼ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੁਖ ਬਦਲ ਦਿੱਤਾ ਜਾਵੇ। ਪਰ ਸਾਡੇ ਜਿੰਨੇ ਵੀ ਕਿਸਾਨ ਵੀਰ ਜਾਂ ਸਾਡੀ ਨਵੀਂ ਨਿਊ ਜਨਰੇਸ਼ਨ, ਯੰਗ ਬਲੱਡ ਜਿੰਨਾ ਵੀ ਉੱਥੇ ਹਾਜ਼ਰ ਹੋਇਆ ਹੈ, ਉਹ ਸਾਰੇ ਬੜੇ ਸੁਚੇਤ ਨੇ ਭਾਈ ਸਾਹਿਬ। ਸਾਰਿਆਂ ਨੇ ਬੜੀ ਸੁਚੇਤਤਾ, ਬੜੀ ਸੁਹਿਰਦਤਾ ਦੇ ਨਾਲ ਇਸ ਚੀਜ਼ ਨੂੰ ਕਵਰ ਕੀਤਾ, ਇਸ ਚੀਜ਼ ਨੂੰ ਦੇਖ ਲਿਆ ਹੈ ਕਿ ਸਰਕਾਰ ਜਿਹੜਾ ਹੁਣ ਸਾਡੇ ਸੰਘਰਸ਼ ਨੂੰ ਉਖੇੜਨਾ ਚਾਹੁੰਦੀ ਹੈ, ਸਰਕਾਰ ਇਹ ਹਰ ਜਿਹੜੀ ਮੁਮਕਿਨ ਕੋਸ਼ਿਸ਼ ਕਰੇਗੀ, ਨਾਮੁਮਕਿਨ ਕੋਸ਼ਿਸ਼ ਕਰੇਗੀ ਕਿ ਅਸੀਂ ਇਸ ਸੰਘਰਸ਼ ਨੂੰ ਜਿਹੜਾ ਨਿਖੇੜ ਦਈਏ ਤਾਂ ਕਿ ਜਿਹੜਾ ਸਾਡਾ ਇਹ ਬਿੱਲ ਇਹ ਬਚ ਜਾਵੇ। ਅਤੇ ਇੱਕ ਗੱਲ ਹੋਰ ਭਾਈ ਸਾਹਿਬ ਕਿ ਜਿਵੇਂ ਮੈਨੂੰ ਕੱਲ੍ਹ ਇੱਕ ਬੰਦਾ ਮਿਲਿਆ, ਹਿੰਦੂ ਪਰਿਵਾਰ ਦਾ ਸੀ, ਤੇ ਉਹ ਕਹਿੰਦਾ ਜੀ ਇਹ ਬਿੱਲ ਤੇ ਕਿਸਾਨਾਂ ਦੇ ਹਿੱਤ ਵਿੱਚ ਹੈ, ਸਰਕਾਰ ਤੇ ਕਿਸਾਨਾਂ ਨੂੰ ਫਾਇਦਾ ਦੇਣਾ ਚਾਹੁੰਦੀ ਹੈ, ਕਿਸਾਨਾਂ ਨੂੰ ਆਜ਼ਾਦ ਕਰ ਰਹੀ ਹੈ।
ਜੀ।
ਪਰ ਮੈਂ ਉਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਜੀ ਵੇਖੋ, ਜੇ ਕਿਸਾਨ ਫਾਇਦਾ ਨਹੀਂ ਲੈਣਾ ਚਾਹੁੰਦੇ ਤੇ ਕਿਉਂ ਜ਼ਬਰਦਸਤੀ ਥੋਪਿਆ ਜਾ ਰਿਹਾ ਉਹਨਾਂ ਦੇ ਉੱਤੇ?
ਜੀ ਜੀ ਜੀ।
ਜੇ ਗੌਰਮੈਂਟ ਨੂੰ ਕਿਸਾਨਾਂ ਨੂੰ ਫਾਇਦਾ ਦੇ ਕੇ ਆਪਣਾ ਨੁਕਸਾਨ ਗੌਰਮੈਂਟ ਕਿਉਂ ਕਰਵਾ ਰਹੀ ਹੈ? ਜੇ ਉਹ ਨਹੀਂ ਫਾਇਦਾ ਲੈਣਾ ਚਾਹੁੰਦੇ ਤੇ ਤੁਸੀਂ ਉਹਨਾਂ ਨੂੰ ਨਾ ਫਾਇਦਾ ਦਿਓ, ਤੁਸੀਂ ਬਿੱਲ ਰੱਦ ਕਰ ਦਿਓ। ਇਹ ਕਿਤੇ ਨਾ ਕਿਤੇ ਗੌਰਮੈਂਟ ਨੂੰ ਆਪਣਾ ਫਾਇਦਾ ਇਸ ਬਿੱਲ ਨੂੰ ਪਾਸ ਕਰਨ ਦੇ ਵਿੱਚ ਹੈਗਾ ਸੀ ਤੇ ਹੈਗਾ ਵੀ ਹੈ, ਕਿਉਂਕਿ ਕਿਸਾਨੀ ਤੋਂ ਬਿਨਾਂ ਕੋਈ ਵੀ ਕਿੱਤਾ ਨਹੀਂ ਚੱਲ ਸਕਦਾ। ਸੋ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਆਪ ਜੀ ਨੇ ਥੋੜ੍ਹਾ ਸਮਾਂ ਦੇ ਕੇ ਸਾਨੂੰ ਤੇ ਵਿਚਾਰ ਸਾਂਝੇ ਕੀਤੇ ਨੇ।
ਜੀ।
ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।